ਸਾਰੇ ਕਿੱਦਾਂ ਹੋ? ਉਮੀਦ ਕਰਦੀ ਹਾਂ ਕਿ ਬਿਲਕੁਲ ਠੀਕ ਠਾਕ ਹੋਵੋਗੇ, ਹੋਰ ਵਧੀਆ ਹੀ ਚਾਹੀਦੇ ਹੋ। ਪਰਮਾਤਮਾ ਤੁਹਾਨੂੰ ਤੰਦਰੁਸਤੀ ਤੇ ਬਹੁਤ ਸਾਰੀਆਂ ਖੁਸ਼ੀਆਂ ਬਖਸ਼ਣ। ਅੱਜ ਮੈਂ ਪਹਿਲੀ ਵਾਰੀ ਤੁਹਾਡੇ ਨਾਲ ਲਾਈਵ ਹੋਈ ਹਾਂ, ਯਾਨੀ ਕਿ ਕੁਕਿੰਗ ਦੀ ਪਹਿਲੀ ਲਾਈਵ ਵੀਡੀਓ ਲੈ ਕੇ ਆਈ ਹਾਂ। ਉਮੀਦ ਕਰਦੀ ਹਾਂ ਤੁਸੀਂ ਬਹੁਤ ਪਸੰਦ ਕਰੋਗੇ। ਤੇ ਇਸ ਵੀਡੀਓ ਦੇ ਵਿੱਚ ਅੱਜ ਮੈਂ ਬਣਾਵਾਂਗੀ ਸਭ ਦੇ ਮਨਪਸੰਦ ਬੇਸਨ ਦੇ ਮਿੱਠੇ ਮਿੱਠੇ ਲੱਡੂ, ਜੋ ਕਿ ਬਹੁਤ ਹੀ ਸਵਾਦ ਬਣਦੇ ਨੇ, ਸਭ ਨੂੰ ਸਵਾਦ ਵੀ ਲੱਗਦੇ ਨੇ ਔਰ ਬਣ ਵੀ ਬਹੁਤ ਹੀ ਛੇਤੀ ਜਾਂਦੇ ਨੇ। ਤੇ ਆਓ ਹੁਣ ਫਟਾਫਟ ਲੱਡੂ ਬਣਾਉਣੇ ਸ਼ੁਰੂ ਕਰਦੇ ਹਾਂ। ਜਿਹਦੇ ਵਾਸਤੇ ਆਪਾਂ ਇੱਕ ਕੜਾਈ ਲਵਾਂਗੇ ਤੇ ਕੜਾਈ ਨੂੰ ਗੈਸ ਤੇ ਰੱਖਾਂਗੇ। ਤੇ ਕੜਾਈ ਦੇ ਵਿੱਚ ਪਾਵਾਂਗੇ ਇੱਕ ਕੱਪ ਦੇਸੀ ਘਿਓ ਦਾ। ਤੇ ਘਿਓ ਨੂੰ ਨਾ ਬਹੁਤ ਜ਼ਿਆਦਾ ਗਰਮ ਨਹੀਂ ਕਰਨਾ ਹੈ, ਬਸ ਇਹਨੂੰ ਮੈਲਟ ਕਰਨਾ ਹੈ ਪਹਿਲਾਂ, ਯਾਨੀ ਕਿ ਹਲਕਾ ਜਿਹਾ ਗਰਮ ਹੋ ਜਾਵੇ ਬਸ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਘਿਓ ਇੱਕਦਮ ਗਰਮ ਹੋ ਚੁੱਕਿਆ, ਯਾਨੀ ਕਿ ਪਿਘਲ ਚੁੱਕਿਆ ਹੈ। ਤੇ ਹੁਣ ਇਹਦੇ ਵਿੱਚ ਪਾਵਾਂਗੇ ਇਹ ਦੋ ਕੱਪ ਬੇਸਨ ਦੇ। ਜਿਹੜੇ ਕੱਪ ਨਾਲ ਘਿਓ ਨਾਪਿਆ ਨਾ, ਉਸੇ ਕੱਪ ਨਾਲ ਹੀ ਆਪਾਂ ਬੇਸਨ ਨਾਪਣਾ ਹੈ। ਤੇ ਮੈਂ ਪਹਿਲਾਂ ਤੋਂ ਨਾਪ ਕੇ ਰੱਖਿਆ ਹੋਇਆ ਹੈ। ਤੇ ਬੇਸਨ ਜਿਹੜਾ ਹੈ ਨਾ, ਇਹ ਮੈਂ ਘਰ ਹੀ ਬਣਾਇਆ ਹੈ। ਤੇ ਬੇਸਨ ਨਾ ਆਪਾਂ ਥੋੜਾ ਜਿਹਾ ਮੋਟਾ ਲੈਣਾ ਹੈ, ਬਰੀਕ ਬੇਸਨ ਨਹੀਂ ਹੋਣਾ ਚਾਹੀਦਾ, ਹਲਕਾ ਜਿਹਾ ਮੋਟਾ। ਤੇ ਇਹ ਬੇਸਨ ਦੀ ਰੈਸਿਪੀ ਮੈਂ ਤੁਹਾਡੇ ਨਾਲ ਛੇਤੀ ਹੀ ਸ਼ੇਅਰ ਕਰਾਂਗੀ। ਇਹ ਜ਼ਰੂਰੀ ਨਹੀਂ ਹੈ ਕਿ ਘਰ ਦੇ ਬਣੇ ਬੇਸਨ ਨਾਲ ਹੀ ਤੁਸੀਂ ਬਣਾਉਣਾ ਹੈ, ਤੁਸੀਂ ਬਾਜ਼ਾਰੀ ਬੇਸਨ ਨਾਲ ਵੀ ਬਣਾ ਸਕਦੇ ਹੋ, ਹੈ ਨਾ? ਜਿਹੜਾ ਆਪਾਂ ਪੈਕੇਟ ਵਾਲਾ ਬਾਜ਼ਾਰੋਂ ਲਿਆਉਂਦੇ ਆ ਬੇਸਨ, ਚੱਕੀ ਤੋਂ ਵੀ ਮਿਲਦਾ ਹੈ। ਯਾਨੀ ਮੇਰਾ ਮਤਲਬ ਹੈ ਕਿ ਰੈਡੀਮੇਡ ਬੇਸਨ ਜਿਹੜਾ ਆਪਾਂ ਬਾਜ਼ਾਰੋਂ ਲਿਆਉਂਦੇ ਆ ਨਾ, ਉਹਦੇ ਨਾਲ ਵੀ ਇਹ ਬਣਾ ਸਕਦੇ ਹੋ। ਬੇਸਨ ਦੇ ਲੱਡੂ ਬਹੁਤ ਹੀ ਸਵਾਦ ਬਣਦੇ ਨੇ। ਤੇ ਘਿਓ ਦੇ ਵਿੱਚ ਮਿਕਸ ਕਰਕੇ ਨਾ ਬੇਸਨ ਨੂੰ ਹੁਣ ਆਪਾਂ ਭੁੰਨਣਾ ਸ਼ੁਰੂ ਕਰ ਦੇਣਾ। ਤੇ ਸ਼ੁਰੂ ਸ਼ੁਰੂ ਵਿੱਚ ਤਾਂ ਗੈਸ ਦੀ ਫਲੇਮ ਨੂੰ ਫੁੱਲ ਹੀ ਰੱਖਣਾ ਹੈ, ਬਸ ਇੱਕ ਅੱਧ ਮਿੰਟ ਤੱਕ।
ਤੇ ਸ਼ੁਰੂ 'ਚ ਫੁੱਲ ਫਲੇਮ ਤੇ ਤਾਂ ਬਣਾਉਣਾ ਹੈ ਕਿ ਇੱਕ ਵਾਰੀ ਘਿਓ ਤੇ ਬੇਸਨ ਚੰਗੀ ਤਰ੍ਹਾਂ ਗਰਮ ਹੋ ਜਾਣ ਨਾ, ਤੇ ਉਸ ਤੋਂ ਬਾਅਦ ਗੈਸ ਦੀ ਫਲੇਮ ਨੂੰ ਘੱਟ ਕਰਾਂਗੇ। ਇਹ ਦੇਖੋ ਜੀ, ਹੁਣ ਇਹਨੂੰ ਮਤਲਬ ਕਿ ਰਿੱਝਣਾ ਸ਼ੁਰੂ ਹੋ ਗਿਆ ਨਾ, ਛੋਟੇ ਛੋਟੇ ਬੁਲਬੁਲੇ ਆਣੇ ਸ਼ੁਰੂ ਹੋ ਗਏ ਨੇ। ਤੇ ਹੁਣ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਆਪਾਂ ਮੀਡੀਅਮ ਟੂ ਲੋ, ਤੇ ਮੀਡੀਅਮ ਟੂ ਲੋ ਫਲੇਮ ਤੇ ਹੀ ਆਪਾਂ ਬੇਸਨ ਨੂੰ ਲਗਾਤਾਰ ਚਲਾਉਂਦੇ ਹੋਏ ਭੁੰਨਾਂਗੇ। ਲਗਾਤਾਰ ਚਲਾਉਂਦੇ ਹੋਏ ਮੇਰਾ ਮਤਲਬ ਹੈ ਕਿ ਇਹਨੂੰ ਆਪਾਂ ਜੇ ਥੋੜੀ ਦੇਰ ਵੀ ਛੱਡ ਦੇਵਾਂਗੇ ਨਾ, ਤੇ ਬੇਸਨ ਇੱਕ ਪਾਸਿਓਂ ਜਿਹੜਾ ਕੜਾਹੀ ਦੇ ਨਾਲ ਲੱਗਿਆ ਹੋਏਗਾ ਨਾ, ਉਹ ਲਾਲ ਹੋਣਾ ਸ਼ੁਰੂ ਹੋ ਜਾਏਗਾ। ਤੇ ਲਗਾਤਾਰ ਚਲਾਉਂਦੇ ਹੋਏ ਭੁੰਨਾਂਗੇ ਨਾ, ਤੇ ਇੱਕੋ ਜਿਹਾ ਬੇਸਨ ਭੁੱਜੇਗਾ, ਇੱਕੋ ਜਿਹਾ ਕਲਰ ਆਏਗਾ ਬੇਸਨ ਦਾ। ਤੇ ਬਸ ਸ਼ੁਰੂ ਸ਼ੁਰੂ ਵਿੱਚ ਤਾਂ ਬੇਸਨ ਐਦਾਂ ਲੱਗੇਗਾ ਕਿ ਥੋੜਾ ਜਿਹਾ ਔਖਾ ਭੁੱਜ ਰਿਹਾ, ਲੇਕਿਨ ਥੋੜੀ ਦੇਰ ਬਾਅਦ ਜਿਉਂ-ਜਿਉਂ ਭੁੱਜੀ ਜਾਵਾਂਗੇ ਨਾ, ਇਹਨੂੰ ਭੁੰਨਦੇ ਜਾਵਾਂਗੇ ਤੇ ਹਲਕਾ ਹੁੰਦਾ ਜਾਏਗਾ, ਫੁੱਲਦਾ ਜਾਏਗਾ ਤੇ ਭੁੱਜੇਗਾ ਵੀ ਬਹੁਤ ਹੀ ਵਧੀਆ, ਹਲਕਾ ਹੋ ਜਾਏਗਾ ਭੁੰਨਣ ਵਿੱਚ ਵੀ। ਤੇ ਤੁਸੀਂ ਵੇਖ ਵੀ ਸਕਦੇ ਹੋ ਇਹਦੇ ਵਿੱਚ ਕਿ ਭੁੱਜਣਾ ਸ਼ੁਰੂ ਹੋ ਗਿਆ ਤੇ ਥੋੜਾ ਥੋੜਾ ਫੁੱਲਣਾ ਵੀ ਸ਼ੁਰੂ ਹੋ ਗਿਆ। ਤੇ ਬਸ ਇਹ ਧਿਆਨ ਰੱਖਣਾ ਹੈ ਕਿ ਗੈਸ ਦੀ ਫਲੇਮ ਨੂੰ ਫੁੱਲ ਨਹੀਂ ਰੱਖਣਾ, ਮੀਡੀਅਮ ਟੂ ਲੋ ਫਲੇਮ ਤੇ ਹੀ ਇਹਨੂੰ ਆਪਾਂ ਭੁੰਨਣਾ ਹੈ। ਔਰ ਜੇਕਰ ਤੁਸੀਂ ਚਾਹੁੰਦੇ ਹੋ ਨਾ ਕਿ ਸਾਡੇ besan ke laddu ਜਿਹੜੇ ਨੇ ਬਹੁਤ ਹੀ ਵਧੀਆ ਬਣਨ, ਸਵਾਦੀ ਸਵਾਦੀ, ਤਾਂ ਬਸ ਫਲੇਮ ਦਾ ਧਿਆਨ ਪੂਰਾ ਰੱਖਣਾ ਹੈ ਤੇ ਬੜੇ ਹੀ ਇਤਮਿਨਾਨ ਨਾਲ ਪੇਸ਼ੈਂਸ ਰੱਖਦੇ ਹੋਏ ਬੇਸਨ ਨੂੰ ਭੁੰਨਣਾ ਹੈ, ਕੋਈ ਜਲਦਬਾਜ਼ੀ ਨਹੀਂ ਕਰਨੀ। ਤੇ ਜਿੰਨਾ ਆਪਾਂ ਆਰਾਮ ਨਾਲ ਇਹਨੂੰ ਭੁੰਨਾਂਗੇ ਨਾ, ਤੇ laddu ਆਪਣੇ ਓਨੇ ਹੀ ਵਧੀਆ ਔਰ ਸਵਾਦ ਬਣਨਗੇ। ਅੰਦਰ ਤੱਕ ਬੇਸਨ ਪੱਕੇਗਾ ਔਰ ਲੱਡੂਆਂ ਚੋਂ ਬਹੁਤ ਹੀ ਵਧੀਆ ਸਵਾਦ ਆਏਗਾ। ਜੇ ਜਰਾ ਵੀ ਕੱਚੇ ਜੇ ਰਹਿ ਜਾਂਦੇ ਨੇ ਨਾ, ਤੇ ਫਿਰ ਉਹ ਮੂੰਹ ਨੂੰ ਲੱਗਦੇ ਨੇ, ਹਨਾ, ਤੇ ਜ਼ਿਆਦਾ ਟੇਸਟ ਵਧੀਆ ਨਹੀਂ ਆਉਂਦਾ। ਬਸ ਇਹਨੂੰ ਹੁਣ ਆਪਾਂ ਬੜੇ ਹੀ ਆਰਾਮ ਨਾਲ ਭੁੰਨੀ ਜਾਣਾ ਹੈ, ਥੋੜੀ ਦੇਰ ਲੱਗੇਗੀ ਬਸ, ਜ਼ਿਆਦਾ ਦੇਰ ਨਹੀਂ ਲੱਗਦੀ ਭੁੰਨਣ ਵਿੱਚ। ਤੇ ਅੱਜ ਮੈਂ ਤੁਹਾਡੇ ਨਾਲ ਪਹਿਲੀ ਵਾਰੀ ਲਾਈਵ ਵੀਡੀਓ ਬਣਾ ਰਹੀ ਹਾਂ ਤੇ ਉਮੀਦ ਕਰਦੀ ਹਾਂ ਤੁਹਾਨੂੰ ਬਹੁਤ ਪਸੰਦ ਆਏਗੀ। ਤੇ ਇਹ ਵੀਡੀਓ ਹੈ ਨਾ, ਮਤਲਬ ਕਿ ਅੱਗੋਂ ਵੀ ਚੱਲੀ ਜਾਏਗੀ ਮੇਰੇ ਚੈਨਲ ਤੇ Punjabi Veg Masala ਤੇ, ਤੇ ਤੁਸੀਂ ਬਾਅਦ ਵਿੱਚ ਵੀ ਇਹਨੂੰ ਜ਼ਰੂਰ ਵੇਖ ਸਕਦੇ ਹੋ। ਜਿਹੜੇ ਮਤਲਬ ਕਿ ਲਾਈਵ ਨਹੀਂ ਹੈ, ਉਹ ਵੀ ਇਸ ਵੀਡੀਓ ਨੂੰ ਬਾਅਦ ਵਿੱਚ ਜ਼ਰੂਰ ਦੇਖ ਸਕਦੇ ਨੇ। ਆ ਤੁਸੀਂ ਵੇਖ ਸਕਦੇ ਹੋ, ਹੁਣ ਦੇਖੋ ਬੇਸਨ ਕਿੰਨਾ ਫੁੱਲ ਗਿਆ ਹੈ ਨਾ ਪਹਿਲੇ ਨਾਲੋਂ, ਤੇ ਭੁੱਜ ਵੀ ਗਿਆ ਕਾਫੀ ਔਰ ਅੱਛੀ ਤਰ੍ਹਾਂ ਭੁੱਜਣਾ ਸ਼ੁਰੂ ਹੋ ਗਿਆ। ਇਹਨੂੰ ਚਲਾਉਣਾ ਹੁਣ ਔਖਾ ਨਹੀਂ ਲੱਗ ਰਿਹਾ। ਤੇ ਇੱਥੇ ਦੋ ਕੱਪ ਬੇਸਨ ਹੈ ਨਾ, ਤੇ ਉਹਦਾ ਅੱਧਾ ਇੱਕ ਕੱਪ ਘਿਓ ਮੈਂ ਇੱਥੇ ਲਿਆ ਹੈ। ਬਸ ਨਾਪ ਦਾ ਪੂਰਾ ਧਿਆਨ ਰੱਖੋ ਔਰ ਸੇਕ ਦਾ ਧਿਆਨ ਰੱਖੋ, ਚੰਗੀ ਤਰ੍ਹਾਂ ਭੁੰਨੋ ਤੇ laddu ਬਹੁਤ ਹੀ ਸਵਾਦ ਬਣਨਗੇ।
ਤੇ ਹੁਣ ਤਿਉਹਾਰ ਵੀ ਸ਼ੁਰੂ ਹੋਣ ਵਾਲੇ ਨੇ ਤੇ ਮੈਂ ਸੋਚਿਆ ਮਿੱਠੇ ਦੀ ਵੀਡੀਓ ਬਣਾਉਂਦੇ ਆ, ਔਰ ਵੇਸਣ ਦੇ ਲੱਡੂ ਤੇ ਐਵਰਗ੍ਰੀਨ ਨੇ ਤੇ ਤਿਉਹਾਰਾਂ ਵਿੱਚ ਵੀ ਸਵਾਦ ਲੱਗਦੇ, ਨਾਲੇ ਇਹਨਾਂ ਨੂੰ ਬਣਾ ਕੇ ਨਾ ਤੁਸੀਂ ਸਟੋਰ ਕਰਕੇ ਵੀ ਰੱਖ ਸਕਦੇ, ਛੇਤੀ ਖਰਾਬ ਨਹੀਂ ਹੁੰਦੇ। ਜਿੱਦਾਂ ਪੰਜੀਰੀ ਖਰਾਬ ਨਹੀਂ ਹੁੰਦੀ, ਇਸ ਤਰ੍ਹਾਂ ਵੇਸਣ ਦੇ ਲੱਡੂ ਵੀ, ਕਿਉਂਕਿ ਇਹਦੇ ਵਿੱਚ ਪਾਣੀ ਦਾ ਯੂਜ਼ ਤੇ ਹੁੰਦਾ ਹੀ ਨਹੀਂ ਹੈ। ਜਦ ਪਾਣੀ ਦਾ ਯੂਜ਼ ਨਹੀਂ ਹੋਏਗਾ ਤੇ ਛੇਤੀ ਖਰਾਬ ਨਹੀਂ ਹੋਣਗੇ। ਔਰ ਘਿਓ ਦੇ ਵਿੱਚ ਵੇਸਣ ਭੁੰਨ ਕੇ ਬਣਾਉਂਦੇ ਆ ਤੇ ਬਹੁਤ ਹੀ ਵਧੀਆ ਬਣਨਗੇ, ਇਹਨਾਂ ਦੀ ਸ਼ੈਲਫ ਲਾਈਫ ਕਾਫੀ ਹੁੰਦੀ ਹੈ। ਤੇ ਇੱਥੇ ਹੌਲੀ ਹੌਲੀ ਨਾ ਵੇਸਣ ਦਾ ਕਲਰ ਜਿਹੜਾ ਹੈ ਚੇਂਜ ਹੋਣਾ ਸ਼ੁਰੂ ਹੋਈ ਜਾ ਰਿਹਾ ਹੈ। ਪਹਿਲਾਂ ਲਾਈਟ ਜਿਹਾ ਸੀ, ਹੁਣ ਥੋੜਾ ਜਿਹਾ ਹਲਕਾ ਜਿਹਾ ਬਰਾਊਨ ਹੋਣਾ ਸ਼ੁਰੂ ਹੋ ਗਿਆ। ਤੇ ਇਹਨੂੰ ਆਪਾਂ ਹਜੇ ਥੋੜਾ ਜਿਹਾ ਹੋਰ ਭੁੰਨਣਾ ਹੈ। ਤੇ ਅੱਜ ਮੈਂ ਬਿਨਾਂ ਖੋਏ ਤੋਂ ਵੇਸਣ ਦੇ ਲੱਡੂਆਂ ਦੀ ਰੈਸਿਪੀ ਬਣਾ ਰਹੀ ਹਾਂ ਤੇ ਜਲਦੀ ਹੀ ਤੁਹਾਡੇ ਨਾਲ ਖੋਏ ਵਾਲੇ ਲੱਡੂ, ਯਾਨੀ ਕਿ ਖੋਇਆ ਪਾ ਕੇ ਵੇਸਣ ਦੀਆਂ ਪਿੰਨੀਆਂ ਜਿਹੜੀਆਂ ਬਣਦੀਆਂ ਨੇ, ਉਹਨਾਂ ਦੀ ਰੈਸਿਪੀ ਵੀ ਸ਼ੇਅਰ ਕਰਾਂਗੀ। ਉਹ ਵੀ ਬਹੁਤ ਹੀ ਸਵਾਦ ਲੱਗਦੀਆਂ ਨੇ ਵੇਸਣ ਦੀਆਂ ਪਿੰਨੀਆਂ। ਤੇ ਜਿਉਂ-ਜਿਉਂ ਵੇਸਣ ਭੁੰਨੀ ਜਾਏਗਾ ਨਾ, ਇਹ ਤੁਹਾਨੂੰ ਆਪੇ ਹੀ ਪਤਾ ਲੱਗਣਾ ਸ਼ੁਰੂ ਹੋ ਜਾਏਗਾ ਕਿ ਵੇਸਣ ਜਿਹੜਾ ਹੈ ਭੁੱਜ ਗਿਆ। ਇੱਕ ਤੇ ਖੁਸ਼ਬੂ ਬੜੀ ਵਧੀਆ ਆਉਣ ਲੱਗ ਪਏਗੀ, ਇੱਕ ਵੇਸਣ ਦਾ ਕਲਰ ਚੇਂਜ ਹੋ ਜਾਏਗਾ ਤੇ ਇੱਕ ਵੇਸਣ ਭੁੰਨ ਕੇ ਨਾ ਹੋਰ ਵੀ ਜ਼ਿਆਦਾ ਹਲਕਾ ਹੋ ਜਾਏਗਾ। ਤੇ ਬਸ ਤੁਸੀਂ ਧਿਆਨ ਦੇ ਰਹੇ ਹੋਵੋਗੇ ਕਿ ਮੈਂ ਇਹਨੂੰ ਬਿਨਾਂ ਰੁਕੇ ਹੋਏ ਲਗਾਤਾਰ ਹੀ ਭੁੰਨਦੀ ਪਈ ਹਾਂ।
Quantity quantity.
ਤੇ ਜਿਵੇਂ ਮੈਂ ਦੋ ਕੱਪ ਵੇਸਣ ਦੇ ਲੱਡੂ ਬਣਾ ਰਹੀ ਹਾਂ ਤੇ ਤੁਹਾਨੂੰ ਜਿੰਨੀ ਰਿਕੁਆਇਰਮੈਂਟ ਹੋ ਉਸ ਹਿਸਾਬ ਨਾਲ ਹੀ ਤੁਸੀਂ ਵੇਸਣ ਔਰ ਘਿਓ ਦੀ ਕੁਆਂਟੀਟੀ ਵਧਾਈ ਜਾਓ। ਜੇ ਘੱਟ ਬਣਾਉਣੇ ਆ ਤਾਂ ਮਤਲਬ ਘੱਟ ਕਰ ਲਵੋ।
ਕੀ ਕੀ ਪਾਇਆ?
ਤੇ ਇਹ ਜਿਹੜੇ ਵੇਸਣ ਦੇ ਲੱਡੂ ਨੇ ਨਾ, ਇਹਨਾਂ ਵਿੱਚ ਮਟੀਰੀਅਲ ਵੀ ਜਿਹੜਾ ਹੁੰਦਾ ਨਾ, ਜਿਹੜੇ ਇਨਗਰੀਡੀਐਂਟ ਨੇ ਬਹੁਤ ਜ਼ਿਆਦਾ ਯੂਜ਼ ਨਹੀਂ ਹੁੰਦੇ। ਬਸ ਘਿਓ, ਚੀਨੀ, ਵੇਸਣ, ਇਹਦੇ ਨਾਲ ਹੀ ਇਹ ਵਧੀਆ ਲੱਡੂ ਬਣ ਕੇ ਤਿਆਰ ਹੋ ਜਾਂਦੇ ਨੇ। ਤੇ ਡਰਾਈ ਫਰੂਟਸ ਤੇ ਆਪਣੀ ਮਰਜ਼ੀ ਹੈ, ਜੇ ਪਾਓਗੇ ਤਾਂ ਵੀ ਠੀਕ ਹੈ, ਨਹੀਂ ਪਾਓਗੇ ਤਾਂ ਵੀ ਠੀਕ ਹੈ। ਕਹਿੰਦੇ ਆ ਨਾ, ਜਿੰਨਾ ਗੁੜ ਪਾਓ ਓਨਾ ਮਿੱਠਾ ਹੈ ਨਾ। ਤੇ ਡਰਾਈ ਫਰੂਟਸ ਨਹੀਂ ਵੀ ਪਾਓਗੇ ਤਾਂ ਵੀ ਬਹੁਤ ਟੇਸਟੀ ਬਣਨਗੇ, ਤੇ ਡਰਾਈ ਫਰੂਟਸ ਨਾਲ ਤਾਂ ਵਧੀਆ ਬਣਦੇ ਹੀ ਨੇ।
ਤੇ ਤੁਸੀਂ ਦੇਖੋ ਦੇਖ ਤੇ ਤੁਸੀਂ ਦੇਖਦੇ ਜਾਓ, ਬੇਸਨ ਦਾ ਜਿਹੜਾ ਕਲਰ ਹੈ ਨਾ, ਹੌਲੀ ਹੌਲੀ ਚੇਂਜ ਹੁੰਦਾ ਜਾ ਰਿਹਾ ਹੈ।
ਤੇ ਇਹਦੇ ਵਿੱਚ ਆਪਾਂ ਨੇ ਕੁਆਂਟੀਟੀ ਕੀ ਕੀ ਪਾਈ ਹੈਗੀ ਹੈ? ਤੁਸੀਂ ਦੱਸੋ ਉਹਨਾਂ ਨੂੰ ਕੁਆਂਟੀਟੀ ਕੀ ਕੀ ਪਾਈ ਹੈ ਤੁਸੀਂ ਇਹਦੇ ਵਿੱਚ ਸਾਰੀ, ਕਿਉਂਕਿ ਦੇਰ ਨਾਲ ਜੁੜੇ ਨਾ ਸਾਰੇ, ਤੇ ਕੁਆਂਟੀਟੀ ਦੱਸੋ ਉਹਨਾਂ ਨੂੰ।
ਇਹਦੇ ਵਿੱਚ ਅੱਛਾ ਠੀਕ ਹੈ ਜੀ। ਤੇ ਜਿਹੜੇ ਦੇਰ ਨਾਲ ਜੁੜੇ ਨੇ ਨਾ, ਉਹਨਾਂ ਨੂੰ ਮੈਂ ਦੱਸਦੀ ਹਾਂ ਕਿ ਇਹਦੇ ਵਿੱਚ ਮੈਂ ਇੱਕ ਕੱਪ ਘਿਓ ਤੇ ਦੋ ਕੱਪ ਬੇਸਨ ਪਾਇਆ ਹੈ, ਤੇ ਜਿੰਨਾ ਮਤਲਬ ਕਿ ਬੇਸਨ ਹੈ ਉਹਦਾ ਅੱਧਾ ਘਿਓ। ਤੇ ਹੁਣ ਬਾਕੀ ਅੱਗੋਂ ਜਿਹੜੀ ਚੀਨੀ ਪਾਣੀ ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਤੇ ਦੇਖ ਸਕਦੇ ਹੋ ਨਾ ਕਿ ਬੇਸਨ ਦਾ ਕਲਰ ਜਿਹੜਾ ਉਹ ਪਹਿਲੇ ਨਾਲੋਂ ਥੋੜਾ ਜਿਹਾ ਡਾਰਕ ਹੋ ਗਿਆ, ਹਜੇ ਇਹਨੂੰ ਥੋੜਾ ਜਿਹਾ ਡਾਰਕ ਹੋਰ ਕਰਨਾ ਹੈ। ਤੇ ਇਹਦੇ ਵਿੱਚ ਨਾ ਕਲਰ ਦੇਣ ਵਾਸਤੇ, ਜਿਵੇਂ ਬਾਜ਼ਾਰ ਵਿੱਚ ਆਪਾਂ ਦੇਖਦੇ ਹਾਂ ਨਾ ਕਿ ਜਿਹੜੇ ਮਿਠਾਈ ਵਾਲੀ ਦੁਕਾਨ ਤੇ ਲੱਡੂ ਹੁੰਦੇ ਨੇ, ਥੋੜੇ ਪੀਲੇ ਜਿਹੇ ਰੰਗ ਦੇ ਹੁੰਦੇ ਨੇ, ਤੇ ਉਹਦੇ ਵਾਸਤੇ ਤੁਸੀਂ ਇਹਦੇ ਵਿੱਚ ਥੋੜੀ ਜਿਹੀ ਹਲਦੀ ਪਾ ਸਕਦੇ ਹੋ ਜਾਂ ਫਿਰ ਯੈਲੋ ਫੂਡ ਕਲਰ ਜਿਹੜਾ ਹੁੰਦਾ ਉਹ ਵੀ ਪਾ ਸਕਦੇ ਹੋ। ਪਰ ਮੈਂ ਇਹਦੇ ਵਿੱਚ ਕੁਝ ਵੀ ਨਹੀਂ ਪਾ ਰਹੀ ਹਾਂ, ਨਾ ਹਲਦੀ ਨਾ ਫੂਡ ਕਲਰ, ਇਹਨਾਂ ਨੂੰ ਇਸ ਤਰ੍ਹਾਂ ਹੀ ਸਿੰਪਲ ਬਣਾ ਰਹੀ ਹਾਂ। ਤੇ ਜਿਹੜੇ ਮਤਲਬ ਕਿ ਮਿਠਾਈ ਦੀ ਦੁਕਾਨ ਤੇ ਲੱਡੂ ਮਿਲਦੇ ਨੇ, ਉਹਨਾਂ ਵਿੱਚ ਤੇ ਫੂਡ ਕਲਰ ਹੁੰਦਾ ਹੈ, ਤਾਂ ਹੀ ਉਹ ਥੋੜੇ ਜਿਹੇ ਬ੍ਰਾਈਟ ਜਿਹੇ ਯੈਲੋ ਕਲਰ ਦੇ ਬਣਦੇ ਨੇ। ਆਪਾਂ ਇਹਨਾਂ ਨੂੰ ਇੱਕਦਮ ਓਰੀਜਨਲ ਬਣਾਉਣਾ ਹੈ ਅੱਜ। ਤੇ ਮੈਂ ਇਹਨਾਂ ਨੂੰ ਬਿਲਕੁਲ ਮੀਡੀਅਮ ਟੂ ਲੋ ਫਲੇਮ ਤੇ ਭੁੰਨ ਰਹੀ ਹਾਂ ਵੇਸਣ ਨੂੰ, ਤੇ ਇਹਦੇ ਤੇ ਹੀ ਤੁਸੀਂ ਵੀ ਭੁੰਨਣਾ ਹੈ, ਇੰਨੀ ਫਲੇਮ ਤੇ ਹੀ। ਤੇ ਹੁਣ ਦੇਖੋ, ਇੰਨੀ ਦੇਰ ਵਿੱਚ ਨਾ ਆ ਜਿਹੜਾ ਵੇਸਣ ਦਾ ਕਲਰ ਹੈ ਨਾ, ਇਹ ਲਾਈਟ ਜਿਹਾ ਬਰਾਊਨ ਹੋ ਗਿਆ, ਤੇ ਆਪਾਂ ਇਹਨੂੰ ਇੰਨਾ ਹੀ ਭੁੰਨਣਾ ਹੈ ਬਸ। ਤੇ ਖੁਸ਼ਬੂ ਵੀ ਇਹਦੀ ਬਹੁਤ ਹੀ ਵਧੀਆ ਆ ਰਹੀ ਹੈ। ਤੇ ਇਹਦੇ ਤਾਂ ਮੈਂ ਹੁਣ ਗੈਸ ਦੀ ਫਲੇਮ ਨੂੰ ਕਰ ਰਹੀ ਹਾਂ ਬੰਦ। ਤੇ ਇਹਨੂੰ ਆਪਾਂ, ਕੜਾਈ ਵੀ ਗਰਮ ਹੈ ਤੇ ਘਿਓ ਵੀ ਬਹੁਤ ਗਰਮ ਹੈ, ਤੇ ਇਸ ਕਰਕੇ ਇਹਨੂੰ ਛੱਡਣਾ ਨਹੀਂ ਹੈ। ਹਜੇ ਵੀ ਇੱਕ ਤੋਂ ਦੋ ਮਿੰਟ ਤੱਕ ਇਹਨੂੰ ਲਗਾਤਾਰ ਚਲਾਉਂਦੇ ਰਹਿਣਾ ਹੈ। ਤਾਂ ਹੀ ਮੈਂ ਥੋੜਾ ਜਿਹਾ ਹਜੇ ਪਹਿਲਾਂ ਹੀ ਗੈਸ ਦੀ ਫਲੇਮ ਨੂੰ ਬੰਦ ਕਰ ਦਿੱਤਾ ਹੈ। ਇਹ ਦੇਖੋ ਤੁਸੀਂ, ਹੈ ਨਾ। ਤੇ ਹੁਣ ਐਸੇ ਸਟੇਜ ਤੇ ਜਦੋਂ ਬੇਸਨ ਆਪਣਾ ਇੱਕਦਮ ਗਰਮ ਹੈ, ਆਪਾਂ ਇਹਦੇ ਵਿੱਚ ਪਾਵਾਂਗੇ ਡਰਾਈ ਫਰੂਟਸ। ਇਹ ਮਿਕਸ ਡਰਾਈ ਫਰੂਟਸ ਨੇ ਜਿਹੜੇ ਮੈਂ ਇੱਥੇ ਲਏ ਨੇ, ਛੋਟੇ ਛੋਟੇ ਟੁਕੜਿਆਂ ਵਿੱਚ ਕੱਟ ਲਏ ਨੇ।
ਤੇ ਇੱਥੇ ਤੁਸੀਂ ਡਰਾਈ ਫਰੂਟਸ ਆਪਣੀ ਪਸੰਦ ਦੇ ਲੈ ਸਕਦੇ ਹੋ, ਕਿੰਨੇ ਲੈਣੇ ਆ ਵੀ ਆਪਣੀ ਤੁਹਾਡੀ ਚੋਇਸ ਹੈ। ਤੇ ਉਹਨਾਂ ਦੀ ਕਟਿੰਗ ਕਿੱਦਾਂ ਕਰਨੀ ਹੈ, ਵੱਡੀ ਛੋਟੀ, ਇਹ ਤੁਹਾਡੀ ਆਪਣਾ ਟੇਸਟ ਹੈ, ਜਿਵੇਂ ਵੀ ਤੁਸੀਂ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਤੇ ਐਸੀ ਸਟੇਜ ਤੇ ਮੈਂ ਇਹਦੇ ਵਿੱਚ ਡਰਾਈ ਫਰੂਟਸ ਤਾਂ ਪਾਏ ਨੇ ਕਿਉਂਕਿ ਵੇਸਣ ਆਪਣਾ ਫੁੱਲ ਗਰਮ ਹੈ ਤੇ ਵੇਸਣ ਦੇ ਸੇਕ ਦੇ ਵਿੱਚ ਹੀ, ਘਿਓ ਦੇ ਨਾਲ ਹੀ, ਮਤਲਬ ਘਿਓ ਔਰ ਵੇਸਣ ਦੇ ਸੇਕ ਦੇ ਵਿੱਚ ਇਹ ਡਰਾਈ ਫਰੂਟਸ ਬਹੁਤ ਹੀ ਵਧੀਆ ਭੁੱਜ ਜਾਣਗੇ, ਰੋਸਟ ਹੋ ਜਾਣਗੇ, ਵੱਖਰਾ ਭੁੰਨਣ ਦੀ ਲੋੜ ਨਹੀਂ ਪਏਗੀ ਆਪਾਂ ਨੂੰ। ਪਰ ਵੇਸਣ ਨੂੰ ਆਪਾਂ ਲਗਾਤਾਰ ਚਲਾਉਂਦੇ ਰਹਿਣਾ ਹੈ। ਬਿਨਾਂ ਭੁੰਨੇ ਵੀ ਆਪਾਂ ਪਾ ਸਕਦੇ ਹਾਂ ਡਰਾਈ ਫਰੂਟਸ, ਪਰ ਇਹ ਵੇਸਣ ਦੇ ਨਾਲ ਜਦੋਂ ਰੋਸਟ ਹੋ ਜਾਂਦੇ ਨੇ ਨਾ, ਤੇ ਇਹਨਾਂ ਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ। ਇਹਦੇ ਵਿੱਚ ਮੈਂ ਕਾਜੂ, ਬਦਾਮ, ਪਿਸਤਾ ਤੇ ਥੋੜੀ ਜਿਹੀ ਅਖਰੋਟ ਦੀ ਗਿਰੀ ਲੈ ਕੇ ਉਹਨਾਂ ਨੂੰ ਬਰੀਕ ਬਰੀਕ ਕੱਟ ਕੇ ਪਾ ਲਿਆ ਹੈ ਤੇ ਮਗਜ ਵੀ ਪਾਏ ਨੇ, ਜਿਹੜੇ ਖਰਬੂਜੇ ਦੇ ਬੀ ਹੁੰਦੇ ਨੇ ਨਾ ਮਗਜ, ਉਹ ਵਾਲੇ ਵੀ ਪਾਏ ਨੇ। ਤੇ ਤੁਸੀਂ ਆਪਣੀ ਪਸੰਦ ਦੇ ਕੋਈ ਵੀ ਡਰਾਈ ਫਰੂਟਸ ਪਾ ਸਕਦੇ ਹੋ ਜਿਹੜੇ ਤੁਹਾਨੂੰ ਸਵਾਦ ਲੱਗਦੇ ਨੇ। ਤੇ ਇਹ ਮਗਜ ਤਿੜਕਣ ਦੀ ਆਵਾਜ਼ ਆ ਰਹੀ ਹੈ, ਇੱਕਦਮ ਤਿੜ ਤਿੜ ਕਰਦੇ ਪਏ ਨੇ ਕਿਉਂਕਿ ਇਹ ਸੇਕ ਹੈ ਨਾ, ਇਹਦੇ ਵਿੱਚ ਰੋਸਟ ਹੁੰਦੇ ਪਏ ਨੇ। ਪਤਾ ਲੱਗਦਾ ਪਿਆ ਕਿ ਡਰਾਈ ਫਰੂਟਸ ਰੋਸਟ ਹੋ ਰਹੇ ਨੇ, ਖਾਸ ਕਰ ਮਗਜ ਇੱਕਦਮ ਫੁੱਲਦੇ ਪਏ ਨੇ ਸੇਕ ਦੇ ਨਾਲ ਲੱਗ ਲੱਗ ਕੇ। ਤੇ ਜੇ ਤੁਸੀਂ ਘਿਓ ਦੀ ਕੁਆਂਟੀਟੀ ਥੋੜੀ ਜਿਹੀ ਘਟਾਉਣਾ ਚਾਹੁੰਦੇ ਹੋ ਨਾ, ਮਤਲਬ ਕਈ ਲੋਕ ਘਿਓ ਜ਼ਿਆਦਾ ਖਾਣਾ ਪਸੰਦ ਨਹੀਂ ਕਰਦੇ, ਤੇ ਥੋੜੀ ਜਿਹੀ ਘਟਾ ਲਓ, ਯਾਨੀ ਕਿ ਮੈਂ ਇੱਕ ਕੱਪ ਪਾਇਆ ਤੇ ਤੁਸੀਂ ਪੌਣਾ ਕੱਪ ਪਾ ਸਕਦੇ ਹੋ। ਹੁਣ ਦੇਖੋ ਤੁਸੀਂ, ਗੈਸ ਬੰਦ ਕਰਨ ਤੋਂ ਬਾਅਦ ਵੀ ਵੇਸਣ ਦਾ ਕਲਰ ਥੋੜਾ ਜਿਹਾ ਹੋਰ ਡਾਰਕ ਹੋਇਆ ਹੈ ਨਾ, ਕਿਉਂਕਿ ਇਹ ਖੁਦ ਹੀ ਆਪਣੇ, ਇਹਦੇ ਅੰਦਰ ਪਾਣੀ ਨਹੀਂ ਹੁੰਦਾ ਨਾ, ਤੇ ਖੁਦ ਹੀ ਆਪਣੇ ਸੇਕ ਦੇ ਅੰਦਰ ਭੁੱਜਦਾ ਰਹਿੰਦਾ ਹੈ ਤੇ ਲਾਲ ਹੋ ਜਾਂਦਾ ਹੈ। ਹੋਰ ਜਾਂ ਤੇ ਇਹਨੂੰ ਕਿਸੇ ਵੱਖਰੇ ਭਾਂਡੇ 'ਚ ਕੱਢ ਲਵੋ, ਫਿਰ ਤਾਂ ਚਲਾਉਣ ਦੀ ਲੋੜ ਨਹੀਂ ਪਏਗੀ। ਤੇ ਜੇ ਇਹ ਜਿਹੜੇ ਭਾਂਡੇ ਵਿੱਚ ਭੁੱਜਿਆ ਹੈ ਨਾ, ਆਪਾਂ ਭੁੰਨਿਆ ਇਹਨੂੰ, ਤੇ ਉਹਦੇ ਵਿੱਚ ਰਹਿਣ ਦਾਂਗੇ ਤੇ ਇਹਨੂੰ ਚਲਾਉਣਾ ਬਹੁਤ ਜ਼ਰੂਰੀ ਹੈ। ਤੇ ਜਿਹੜਾ ਵੀ ਆਪਾਂ ਇੱਥੇ ਕੜਾਹੀ ਜਾਂ ਭਾਂਡਾ ਲੈਣਾ ਹੈ ਨਾ, ਉਹ ਮੋਟੇ ਤਲੇ ਦਾ ਲਿਓ, ਜਿਹੜਾ ਭਾਰਾ ਤਲਾ ਹੋਵੇ। ਉਹ ਮੈਂ ਤੁਹਾਨੂੰ ਪਹਿਲਾਂ ਦੱਸਣਾ ਭੁੱਲ ਗਈ ਸੀ। ਉਹਦੇ ਵਿੱਚ ਵੇਸਣ ਵਧੀਆ ਭੁੱਜੇਗਾ, ਮਤਲਬ ਕਿ ਥੱਲੇ ਲੱਗੇਗਾ ਨਹੀਂ ਛੇਤੀ। ਤੇ ਵੇਸਣ ਜਿਹੜਾ ਬਹੁਤ ਜਲਦੀ ਭਾਂਡੇ ਦੇ ਨਾਲ ਕੜਾਹੀ ਦੇ ਤਲੇ 'ਚ ਲੱਗ ਜਾਂਦਾ, ਇਸ ਕਰਕੇ ਮੈਂ ਤੁਹਾਨੂੰ ਸ਼ੁਰੂ ਤੋਂ ਹੁਣ ਤੱਕ ਕਹਿ ਰਹੀ ਹਾਂ ਕਿ ਇਹਨੂੰ ਲਗਾਤਾਰ ਚਲਾਉਂਦੇ ਰਹੋ। ਤੇ ਵੇਖੋ ਜੀ, ਹੁਣ ਇਹ ਸਾਰਾ ਆਪਣਾ ਵੇਸਣ ਜਿਹੜਾ ਭੁੱਜ ਕੇ ਤਿਆਰ ਹੋ ਚੁੱਕਿਆ ਹੈ ਤੇ ਇਹਨੂੰ ਹੁਣ ਆਪਾਂ ਥੋੜਾ ਜਿਹਾ ਠੰਡਾ ਹੋਣ ਦੇਵਾਂਗੇ ਤੇ ਫਿਰ ਇਹਦੇ ਵਿੱਚ ਪਾਵਾਂਗੇ ਇਹਨੂੰ ਵਧੀਆ ਜੀ ਮਿਠਾਸ ਦੇਣ ਵਾਸਤੇ ਮਿੱਠਾ।
ਔਰ ਤੁਹਾਨੂੰ ਕਿਸ ਤਰ੍ਹਾਂ ਲੱਗੀ ਹੈ ਮੇਰੀ ਲਾਈਵ ਵੀਡੀਓ, ਮੈਨੂੰ ਜ਼ਰੂਰ ਕਮੈਂਟਸ ਕਰਕੇ ਦੱਸਿਓ, ਕਿਉਂਕਿ ਮੈਂ ਫਸਟ ਟਾਈਮ ਲਾਈਵ ਹੋਈ ਹਾਂ ਤੇ ਉਮੀਦ ਹੈ ਕਿ ਤੁਸੀਂ ਮੈਨੂੰ ਅੱਗੋਂ ਵੀ ਸਪੋਰਟ ਕਰੋਗੇ ਤੇ ਇਹ ਵੀਡੀਓ ਨੂੰ ਵੀ ਬਹੁਤ ਪਸੰਦ ਕਰੋਗੇ। ਤੇ ਮੈਂ ਕਾਫੀ ਸਾਰੇ ਵੀਡੀਓਜ਼ ਤੁਹਾਡੇ ਵਾਸਤੇ ਲੈ ਕੇ ਆਨੀ ਹਾਂ ਹਰ ਵੀਕ ਵਧੀਆ ਵਧੀਆ ਰੈਸਿਪੀਜ਼ ਦੇ, ਤੇ ਉਹ ਵੀ ਤੁਸੀਂ ਬਹੁਤ ਪਸੰਦ ਕੀਤੇ ਨੇ। ਤੇ ਤੁਹਾਨੂੰ ਮਤਲਬ ਕਿ ਕਿਹੜੀ ਵੀ ਰੈਸਿਪੀਜ਼ ਦੇ ਵੀਡੀਓ ਚਾਹੀਦੇ ਨੇ, ਇਹ ਵੀ ਤੁਸੀਂ ਮੈਨੂੰ ਕਮੈਂਟਸ ਕਰਕੇ ਦੱਸ ਸਕਦੇ ਹੋ। ਵੈਸੇ ਤਾਂ ਮੈਂ ਬਹੁਤ ਕੋਸ਼ਿਸ਼ ਇਹੀ ਕਰਦੀ ਹਾਂ ਹਮੇਸ਼ਾ ਕਿ ਜਿਹੜੇ ਵੀ ਮੈਨੂੰ ਕਮੈਂਟਸ ਆਣ, ਉਹ ਰੈਸਿਪੀਜ਼ ਦੀ ਵੀਡੀਓ ਮੈਂ ਜ਼ਰੂਰ ਸ਼ੇਅਰ ਕਰਦੀ ਹਾਂ, ਪਰ ਹੋਰ ਵੀ ਤੁਸੀਂ ਦੱਸ ਸਕਦੇ ਹੋ ਕਿ ਤੁਹਾਨੂੰ ਕਿਹੜੇ ਕਿਹੜੇ, ਮਤਲਬ ਕਿ ਮੈਂ ਕਿਹੜੇ ਕਿਹੜੇ ਰੈਸਿਪੀਜ਼ ਤੁਹਾਡੇ ਵਾਸਤੇ ਬਣਾ ਸਕਦੀ ਹਾਂ। ਤੇ ਬਸ ਹੁਣ ਤੁਸੀਂ ਥੋੜਾ ਜਿਹਾ ਬੇਸਨ ਠੰਡਾ ਹੋ ਜਾਏਗਾ ਤੇ ਫਿਰ ਇਹਦੇ ਵਿੱਚ ਆਪਾਂ ਮਿੱਠਾ ਪਾਉਂਦੇ ਹਾਂ ਤੇ ਫਿਰ ਇਹਦੇ ਲੱਡੂ ਵੱਟਦੇ ਹਾਂ। ਤੇ ਥੋੜਾ ਗਰਮ ਹੈ ਨਾ ਹਜੇ, ਤੇ ਚੀਨੀ ਪਾਉਣ ਨਾਲ ਇਹਦੀ ਟੈਂਪਰੇਚਰ ਤੇ ਥੋੜਾ ਜਿਹਾ ਫਰਕ ਪਏਗਾ, ਥੋੜਾ ਠੰਡਾ ਹੋਏਗਾ। ਤੇ ਇਹਦੇ ਵਿੱਚ ਨਾ ਹੁਣ ਆਪਾਂ ਇਹ ਪਾਣੀ ਹੈ ਦੇਸੀ ਖੰਡ, ਜਿਹਨੂੰ ਬੂਰਾ ਕਹਿੰਦੇ ਆ, ਬੂਰਾ ਚੀਨੀ, ਠੀਕ ਹੈ। ਤੇ ਇਹਦੇ ਵਿੱਚ ਤੁਸੀਂ ਮਿਸ਼ਰੀ ਵੀ ਪਾ ਸਕਦੇ ਹੋ, ਹੈ ਨਾ। ਇੱਕ ਬਰਾਊਨ ਸ਼ੂਗਰ ਆਂਦੀ ਹੈ ਜਿਹੜੀ ਕਈ ਲੋਕ ਵਾਈਟ ਚੀਨੀ ਨਹੀਂ ਖਾਂਦੇ, ਤੇ ਉਹ ਵੀ ਪਾ ਸਕਦੇ ਹੋ। ਤੇ ਮੈਂ ਇਹਦੇ ਵਿੱਚ ਹਮੇਸ਼ਾ ਬੂਰਾ ਪਾਉਂਦੀ ਹਾਂ, ਇਹ ਜਿਹਨੂੰ ਦੇਸੀ ਖੰਡ ਕਹਿੰਦੇ ਨੇ, ਠੀਕ ਹੈ। ਚੀਨੀ ਵੀ ਪਾ ਸਕਦੇ ਹੋ, ਪਰ ਚੀਨੀ ਨੂੰ ਬਿਲਕੁਲ ਪਾਊਡਰ ਕਰਕੇ ਨਹੀਂ ਪਾਣਾ। ਜੇਕਰ ਪਾਊਡਰ ਕਰਕੇ ਪਾਓਗੇ ਨਾ, ਤੇ ਉਹ ਬੇਸਨ ਦੇ ਲੱਡੂਆਂ ਦਾ ਸਵਾਦ ਤੇ ਬੂਰਾ ਪਾਏ ਹੋਏ ਬੇਸਨ ਦੇ ਲੱਡੂਆਂ ਦਾ ਸਵਾਦ 'ਚ ਦੋਨਾਂ 'ਚ ਬਹੁਤ ਹੀ ਫਰਕ ਹੋਏਗਾ। ਬੂਰਾ ਚੀਨੀ ਵਾਲੇ ਜ਼ਿਆਦਾ ਸਵਾਦ ਲੱਗਣਗੇ। ਜੇ ਚੀਨੀ ਪਾਣੀ ਹੈ ਨਾ, ਮਤਲਬ ਕਿ ਉਹਨੂੰ ਪਾਊਡਰ ਸ਼ੂਗਰ ਕਰਕੇ ਪੂਰਾ ਨਹੀਂ ਪਾਣਾ, ਥੋੜਾ ਜਿਹਾ danedar ਰੱਖ ਕੇ ਪਾਣੀ ਹੈ। ਤੇ ਥੋੜਾ ਜਿਹਾ ਇਹਦਾ ਟੈਂਪਰੇਚਰ ਘੱਟ ਹੋ ਗਿਆ ਹੁਣ, ਤੇ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਦੇਸੀ ਖੰਡ। ਤੇ ਐਸੇ ਹੀ ਕੱਪ ਨਾਲ ਮੈਂ ਘਿਓ ਨਾਪਿਆ, ਇਸੇ ਹੀ ਕੱਪ ਨਾਲ ਚੀਨੀ ਤੇ ਇਸੇ ਹੀ ਕੱਪ ਨਾਲ ਬੇਸਨ। ਤੇ ਇਹਦੀ ਕੱਪ ਦੀ ਜਗ੍ਹਾ ਤੁਸੀਂ ਕੋਈ ਵੀ ਕੌਲੀ ਜਾਂ ਕੋਈ ਵੀ ਭਾਂਡਾ ਲੈ ਸਕਦੇ ਹੋ, ਪਰ ਲੈਣਾ ਇੱਕੋ ਹੀ ਭਾਂਡਾ ਹੈ ਸੇਮ, ਚੀਨੀ, ਘਿਓ ਔਰ ਬੇਸਨ ਵਾਸਤੇ। ਤੇ ਜੇ ਮਿਸ਼ਰੀ ਪਾਣੀ ਹੈ ਨਾ, ਤੇ ਉਹਨੂੰ ਵੀ ਥੋੜਾ ਜਿਹਾ ਹਲਕਾ danedar ਗ੍ਰਾਈਂਡ ਕਰਕੇ ਫੇਰ ਪਾਇਓ। ਤੇ ਇਹਦੇ 'ਚ ਵਧੀਆ ਜਿਹਾ ਫਲੇਵਰ ਦੇਣ ਵਾਸਤੇ ਮੈਂ ਪਾਉਣ ਲੱਗੀ ਹਾਂ ਅੱਧਾ ਛੋਟਾ ਵਾਲਾ ਚਮਚ ਜਾਇਫਲ ਦਾ ਪਾਊਡਰ। ਇਹਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਇਹਦੇ ਵਿੱਚ, ਤੇ ਸੀਜ਼ਨ ਦੇ ਹਿਸਾਬ ਨਾਲ ਤੁਸੀਂ ਇਹਨੂੰ ਪਾ ਸਕਦੇ ਹੋ। ਜੇ ਤਾਂ ਮਤਲਬ ਥੋੜਾ ਜਿਹੀ ਇਹਦੀ ਤਸੀਰ ਗਰਮ ਹੁੰਦੀ ਹੈ, ਹੁਣ ਥੋੜਾ ਗਰਮੀਆਂ ਦਾ ਸੀਜ਼ਨ ਹੈ ਤੇ ਥੋੜਾ ਘੱਟ ਪਾ ਲਵੋ, ਸਰਦੀਆਂ ਜ਼ਿਆਦਾ ਪਾ ਸਕਦੇ ਹੋ। ਤੇ ਸਰਦੀਆਂ ਵਿੱਚ ਯਾਨੀ ਕਿ ਠੰਡੇ ਮੌਸਮ ਵਿੱਚ ਤੁਸੀਂ ਇਹਦੇ ਵਿੱਚ ਥੋੜੀ ਜਿਹੀ ਪੀਸੀ ਹੋਈ ਸੁੰਢ ਵੀ ਪਾ ਸਕਦੇ ਹੋ। ਤੇ ਜਿਨ੍ਹਾਂ ਨੂੰ ਇਲਾਇਚੀ ਦਾ ਫਲੇਵਰ ਪਸੰਦ ਹੈ, ਉਹ ਇਲਾਇਚੀ ਪਾਊਡਰ ਵੀ ਪਾ ਸਕਦੇ ਨੇ, ਪਰ ਮੈਨੂੰ ਪਰਸਨਲ ਪਰ ਮੈਨੂੰ ਪਰਸਨਲੀ ਇਲਾਇਚੀ ਦਾ ਫਲੇਵਰ ਲੱਡੂਆਂ ਦੇ ਵਿੱਚ, ਖਾਸ ਕਰ ਬੇਸਨ ਦੇ ਲੱਡੂਆਂ ਵਿੱਚ ਨਹੀਂ ਪਸੰਦ ਆਉਂਦਾ, ਮਤਲਬ ਟੇਸਟ ਘੱਟ ਲੱਗਦਾ। ਤੇ ਜਾਇਫਲ ਦਾ ਪਾਊਡਰ, ਜਾਇਫਲ ਦਾ ਟੇਸਟ ਹੈ ਨਾ ਜਿਹੜਾ, ਉਹ ਬਹੁਤ ਹੀ ਸਵਾਦ ਲੱਗਦਾ। ਤੇ ਇਸ ਕਰਕੇ ਤੁਸੀਂ ਜਾਇਫਲ ਜ਼ਰੂਰ ਪਾਇਓ। ਤੇ ਮਤਲਬ ਕਿ ਜਾਇਫਲ ਦਾ ਪਾਊਡਰ ਹੋਏ ਤਾਂ ਠੀਕ ਹੈ, ਨਹੀਂ ਤਾਂ ਇਹਨੂੰ ਕੱਦੂਕਸ ਕਰਕੇ ਤੁਸੀਂ ਪਾ ਸਕਦੇ ਹੋ ਜਾਇਫਲ ਨੂੰ। ਤੇ ਇਹਨੂੰ ਹੁਣ ਮੈਂ ਮਿਕਸ ਕਰ ਦਿੱਤਾ ਚੀਨੀ ਨੂੰ ਮਿਕਸ ਕਰਕੇ ਬਸ ਥੋੜੀ ਦੇਰ ਇਹਨੂੰ ਚਲਾਓ ਇਦਾਂ, ਤੇ ਜਦੋਂ ਹੱਥ ਲੱਗਣ ਜੋਗਾ ਹੋ ਜਾਵੇ ਨਾ, ਉਦੋਂ ਆਪਾਂ ਇਹਦੇ ਲੱਡੂ ਵੱਟਾਂਗੇ, ਕਿਉਂਕਿ ਗਰਮ ਗਰਮ ਤੇ ਹੱਥ ਨਾਲ ਵੱਟੇ ਨਹੀਂ ਜਾਣੇ, ਹੈ ਨਾ। ਜਦ ਤੱਕ ਸਾਡਾ ਮਟੀਰੀਅਲ ਠੰਡਾ ਹੁੰਦਾ ਹੈ ਤੇ ਮੈਂ ਤੁਹਾਨੂੰ ਦਿਖਾਨੀ ਆ। ਅਸੀਂ ਪਹਿਲਾਂ ਮੋਹਾਲੀ ਰਹਿੰਦੇ ਹੁੰਦੇ ਸੀ ਤੇ ਹੁਣ ਇੱਕ ਸਾਲ ਹੋ ਗਿਆ ਅਸੀਂ ਬੈਂਗਲੌਰ ਸ਼ਿਫਟ ਹੋ ਗਏ ਆ ਤੇ ਇੱਥੇ ਅਸੀਂ ਰਹਿੰਦੇ ਆ, ਬੱਚਿਆਂ ਦੇ ਕੋਲ ਆਏ ਆ। ਤੇ ਹੁਣ ਸਾਰੀ ਵੀਡੀਓਜ਼ ਮੈਂ ਇੱਥੋਂ ਹੀ ਕਰਦੀ ਆ ਅਪਲੋਡ। ਪਹਿਲੀ ਵੀਡੀਓਜ਼ ਮੈਂ ਮੋਹਾਲੀ ਤੋਂ ਬਣਾਈਆਂ ਨੇ ਸਾਰੀਆਂ ਤੇ ਹੁਣ ਅਸੀਂ ਇੱਥੋਂ ਕਰ ਰਹੇ ਹਾਂ ਬਾਕੀ। ਤੇ ਐਸੇ ਕਿਚਨ ਦੇ ਵਿੱਚੋਂ, ਜਿਹੜੀ ਕਿਚਨ 'ਚ ਮੈਂ ਤੁਹਾਨੂੰ ਦਿਖਾ ਰਹੀ ਸੀ, ਉਸੇ ਕਿਚਨ ਦੇ ਵਿੱਚੋਂ ਹੀ ਹੁਣ ਮੈਂ ਸਾਰੀਆਂ ਵੀਡੀਓਜ਼ ਬਣਾਉਂਦੀ ਹਾਂ। ਤੇ ਹਜੇ ਥੋੜਾ ਜਿਹਾ ਗਰਮ ਲੱਗ ਰਿਹਾ, ਇਹਨੂੰ ਕਿਸੇ ਵੱਖਰੇ ਭਾਂਡੇ 'ਚ ਕੱਢ ਲੈਣੇ, ਥੋੜੀ ਛੇਤੀ ਠੰਡਾ ਹੋ ਜਾਏਗਾ ਵੱਡੀ ਥਾਲੀ ਵਿੱਚ। ਜੇ ਬਹੁਤ ਜ਼ਿਆਦਾ ਜਲਦੀ ਹੋਵੇ ਨਾ ਤੇ ਇਹਨੂੰ ਤੁਸੀਂ ਫ੍ਰਿਜ ਵਿੱਚ ਵੀ ਰੱਖ ਸਕਦੇ ਹੋ, ਥੋੜਾ ਛੇਤੀ ਠੰਡਾ ਹੋ ਜਾਏਗਾ। ਤੇ ਇੱਥੇ ਥੋੜਾ ਜਿਹਾ ਠੰਡਾ ਹੋਣ ਦਿੰਨੇ ਆ।